ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਦਿੜ੍ਹਬਾ ਦੀ ਵਡਿਆਲਾ ਗਊਸ਼ਾਲਾ ਵਿਖੇ ਪਹੁੰਚੇ। ਉਹਨਾਂ ਨੇ 10 ਲੱਖ ਰੁਪਏ ਦਾ ਚੈੱਕ ਪ੍ਰਬੰਧਕਾਂ ਨੂੰ ਭੇਂਟ ਕੀਤਾ। ਪ੍ਰਬੰਧਕਾਂ ਨੇ ਉਹਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪਹਿਲਾਂ ਦਿੱਤੀ ਗ੍ਰਾਂਟ ਨਾਲ ਸ਼ੈੱਡ ਦੀ ਉਸਾਰੀ ਕਰਵਾਈ ਗਈ ਹੈ। ਸ਼ਹਿਰ ਦੀਆਂ ਹੋਰ ਗਊਸ਼ਾਲਾਵਾਂ ਦੇ ਪ੍ਰਬੰਧਕਾਂ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਬੇਨਤੀ ਕੀਤੀ ਕਿ ਗਊਸ਼ਾਲਾਵਾਂ ਲਈ ਗ੍ਰਾਂਟ ਦੀ ਜ਼ਰੂਰਤ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪ੍ਰਬੰਧਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਬਾਕੀ ਗਊਸ਼ਾਲਾਵਾਂ ਲਈ ਗ੍ਰਾਂਟ ਭੇਜ ਦਿੱਤੀ ਜਾਵੇਗੀ।
ਗਊਸ਼ਾਲਾ ਅਤੇ ਸਮਾਜ ਭਲਾਈ ਸੰਸਥਾ ਦਿੜ੍ਹਬਾ, ਪ੍ਰਧਾਨ ਜੀ, ਸਾਰੇ ਮੈਂਬਰ ਸਾਹਿਬਾਨ, ਮਿਊਨਿਸਪਲ ਕਮੇਟੀ ਦੇ ਪ੍ਰਧਾਨ, ਸਾਰੇ ਐਮਸੀ ਸਾਹਿਬਾਨ, ਡੀਐਸਪੀ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ, ਮੇਰੇ ਸਾਹਮਣੇ ਬੈਠੇ ਸਾਰੇ ਵਡਿਆਲਾ ਗਊਸ਼ਾਲਾ ਨਾਲ ਜੁੜੇ ਹੋਏ ਸਾਰੇ ਕਿਸਾਨ, ਸਾਰੇ ਸਾਡੇ ਵਪਾਰੀ ਭਰਾ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਥੋਂ ਪ੍ਰਿਥੀ ਜੀ ਨੇ ਮੰਗ ਕੀਤੀ ਸੀ ਕਿ 10 ਲੱਖ ਰੁਪਏ ਦਿੱਤਾ ਜਾਵੇ, ਤਾਂ ਉਦੋਂ 10 ਲੱਖ ਰੁਪਏ ਭੇਜਤਾ, ਤਾਂ ਦੁਬਾਰੇ ਆਏ, ਕਹਿੰਦੇ 10 ਲੱਖ ਰੁਪਇਆ ਹੋਰ ਭੇਜੋ, ਤਾਂ 10 ਲੱਖ ਰੁਪਇਆ ਅੱਜ ਹੋਰ ਭੇਜਿਆ ਗਾ। ਸੋ ਕਿਉਂਕਿ ਤੁਸੀਂ ਸਾਰੇ ਮੈਨੂੰ ਭਰਾਵਾਂ ਵਰਗਾ, ਵੱਡੇ ਭਰਾ ਵਰਗਾ, ਛੋਟੇ ਭਰਾ ਵਰਗਾ ਪਿਆਰ ਸਤਿਕਾਰ ਦਿੰਦੇ ਹੋ, ਤਾਂ ਮੇਰਾ ਫਰਜ਼ ਬਣਦਾ ਗਾ ਕਿ ਆਪਣੇ ਇਲਾਕੇ ਦਾ ਸਰਬਪੱਖੀ ਵਿਕਾਸ ਹੋਵੇ। ਨਾਲੇ ਗਊਸ਼ਾਲਾ ਦੇ ਅੰਦਰ ਤਾਂ ਸਾਡੇ ਪਸ਼ੂ ਉਹ ਨੇ ਜਿਹੜੇ ਜ਼ਬਾਨ ਨਾਲ ਬੋਲ ਕੇ ਆਪਦਾ ਦੁੱਖ ਨਹੀਂ ਦੱਸ ਸਕਦੇ। ਆਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਤੁਸੀਂ ਇੱਕ ਪਵਿੱਤਰ ਕਾਜ ਕਰ ਰਹੇ ਹੋ। ਮੈਂ ਫੇਰ ਦੁਹਰਾਉਣਾਗਾ ਕਿ ਤੁਸੀਂ ਉਹਨਾਂ ਦੇ ਲਈ ਜਿਹੜੇ ਬੋਲਦੇ ਨਹੀਂ, ਜਿਹੜੇ ਬੋਲ ਕੇ ਆਪਦਾ ਦੁੱਖ ਦਰਦ ਨਹੀਂ ਦੱਸ ਸਕਦੇ, ਉਹਨਾਂ ਪਸ਼ੂਆਂ ਦੇ ਲਈ ਤੁਸੀਂ ਆਪਦਾ ਸਮਾਂ ਲਾਉਂਦੇ ਹੋ, ਉਹਨਾਂ ਪਸ਼ੂਆਂ ਦੇ ਨਾਲ ਤੁਸੀਂ ਖੜ੍ਹੇ ਹੋ, ਉਸ ਗਊ ਮਾਤਾ ਦੇ ਲਈ ਤੁਸੀਂ ਖੜ੍ਹੇ ਹੋ। ਔਰ ਮੈਂ ਸਮਝਦਾ ਇਹ ਤੁਹਾਡਾ ਬਹੁਤ ਵੱਡਾ ਕਾਰਜ ਆ, ਤੁਸੀਂ ਇਸ ਕਾਰਜ ਨੂੰ ਨਿਭਾ ਰਹੇ ਹੋ ਔਰ ਪਰਮਾਤਮਾ ਨੇ ਤੁਹਾਡੀ ਡਿਊਟੀ ਲਾਈ ਆ। ਔਰ ਜਿਹੜੀਆਂ ਗ੍ਰਾਂਟਾਂ ਤੁਸੀਂ ਮੈਨੂੰ ਦੱਸੀਆਂ ਨੇਗੀਆਂ, ਇਹ ਆ ਅਗਲੇ ਹਫਤੇ 10 ਦਿਨਾਂ 'ਚ ਮੈਂ ਭੇਜ ਦੂੰਗਾ, ਤਾਂ ਕਿ ਕੋਈ ਵੀ ਸਮੱਸਿਆ ਜਿਹੜੀ ਆ ਉਹ ਨਾ ਰਹੇ। ਸੋ ਤੁਸੀਂ ਬੜੇ ਥੋੜ੍ਹੇ ਸਮੇਂ 'ਚ ਐਡਾ ਵੱਡਾ ਪ੍ਰੋਗਰਾਮ ਬਣਾਇਆ ਤੁਹਾਡਾ। ਜਦੋਂ ਪਹਿਲਾਂ ਆਏ ਸੀਗੇ, ਉਸ ਸਮੇਂ ਵੀ ਇੱਕ ਜਿਹੜਾ ਸ਼ੈੱਡ ਸੀਗਾ ਗਊਆਂ ਦਾ, ਉਹ ਖਰਾਬ ਸੀ, ਉਦੋਂ 10 ਲੱਖ ਰੁਪਏ ਭੇਜਿਆ ਸੀਗਾ। ਦੁਬਾਰਾ ਫਿਰ ਪ੍ਰਧਾਨ ਜੀ ਨੇ, ਸਾਰੇ ਮੈਂਬਰ ਸਾਹਿਬਾਨ ਨੇ ਮੰਗ ਕੀਤੀ ਕਿ ਇੱਕ ਸ਼ੈੱਡ ਜਿਹੜਾ ਗਊਆਂ ਲਈ ਹੋਰ ਬਣਾਉਣਾ ਗਾ। ਸੋ ਅੱਜ 10 ਲੱਖ ਰੁਪਏ ਜਿਹੜਾ ਉਹਦੀ ਗ੍ਰਾਂਟ ਹੋਰ ਜਾਰੀ ਕੀਤੀ ਆ, ਤਾਂ ਕਿ ਜਿਹੜਾ ਗਊਆਂ ਨੇ, ਸਾਡੀ ਗਊ ਮਾਤਾ ਗੀ, ਉਹ ਅੱਛੇ ਢੰਗ ਨਾਲ ਉਹਨਾਂ ਦਾ ਰਹਿਣ ਸਹਿਣ ਹੋ ਸਕੇ, ਕਿਉਂਕਿ ਪਸ਼ੂ ਜਿਹੜੇ ਹੁੰਦੇ ਨੇਗੇ, ਗਊਆਂ ਜਿਹੜੀਆਂ ਨੇਗੀਆਂ, ਉਹ ਬੋਲ ਕੇ ਆਪਣੀ ਸਮੱਸਿਆ ਨਹੀਂ ਦੱਸ ਸਕਦੀਆਂ, ਉਹ ਨਹੀਂ ਦੱਸ ਸਕਦੀਆਂ ਕਿ ਸਾਨੂੰ ਠੰਡ ਲੱਗਦੀ ਹੈ, ਗਰਮੀ ਲੱਗਦੀ ਆ। ਤਾਂ ਸਾਡਾ ਮਨੁੱਖੀ ਜੀਵਨ ਦਾ ਸਾਡਾ ਜਿਹੜਾ ਫਰਜ਼ ਬਣਦਾ ਗਾ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਸਾਡੇ ਪ੍ਰਧਾਨ ਜੀ ਨੇ ਜਿਹੜੇ ਨਿਰਸਵਾਰਥ ਸੇਵਾ ਕਰ ਰਹੇ ਨੇਗੇ, ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਗਾ ਕਿ ਅਸੀਂ ਗਊਆਂ ਦੀ ਜਿਹੜੀ ਆ ਉਹ ਠੰਡ ਦਾ, ਗਰਮੀ ਦਾ, ਉਹਨਾਂ ਦੇ ਪਸ਼ੂ ਚਾਰੇ ਦਾ ਖਿਆਲ ਰੱਖੀਏ। ਸੋ 10 ਲੱਖ ਰੁਪਏ ਦਿੱਤਾ ਗਿਆ। ਇਹ ਸ਼ੈੱਡ ਜਿਹੜਾ ਨਵਾਂ ਸ਼ੈੱਡ ਆ, ਉਹ ਬਣ ਕੇ ਤਿਆਰ ਹੋਊਗਾ ਤਾਂ ਕਿ ਜਿਹੜੀ ਆ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਨਾ ਰਹੇ।
ਇੱਕ ਵੱਡੀ ਗਊਸ਼ਾਲਾ ਜੀ, ਉਹਦੇ ਲਈ ਵੀ ਅੱਜ ਤੁਸੀਂ ਅਨਾਉਂਸ ਕੀਤਾ ਜੀ?
ਦੋ ਗਊਸ਼ਾਲਾਵਾਂ ਹੋਰ ਨੇਗੀਆਂ, ਇਹਨਾਂ ਦੋਨਾਂ ਗਊਸ਼ਾਲਾ ਲਈ ਮੈਂ 10-10 ਲੱਖ ਰੁਪਏ ਜਿਹੜਾ ਹੋਰ ਬੜੀ ਜਲਦੀ ਭੇਜ ਦੂੰਗਾ ਤਾਂ ਕਿ ਇਹਨਾਂ ਗਊਸ਼ਾਲਾ ਦੀ ਵੀ ਕੋਈ ਸਮੱਸਿਆ ਨਾ ਰਹੇ।
ਵੱਖ-ਵੱਖ ਪਿੰਡਾਂ 'ਚ ਵੀ ਜਾ ਰਹੇ ਹੋ ਜੀ ਤੁਸੀਂ, ਅੱਜ ਕਈ ਪਿੰਡਾਂ 'ਚ ਪ੍ਰੋਗਰਾਮ ਨੇ, ਉੱਥੇ ਵੀ?
ਮੈਂ ਖੁਦ ਜਾ ਕੇ ਹਰੇਕ ਪਿੰਡ ਦੇ ਵਿੱਚ ਜਾ ਕੇ ਜਿੱਥੇ ਸਮੱਸਿਆ ਸੁਣਦਾਗਾ, ਉੱਥੇ ਨਾਲ ਦੀ ਨਾਲ ਸਮੱਸਿਆ ਦਾ ਹੱਲ ਕਰਦੇ ਹਾਂ ਔਰ ਨਾਲ ਦੀ ਨਾਲ ਜਿਹੜਾ ਉੱਥੇ ਜਿੰਨੇ ਵੀ ਚੈੱਕ ਹੁੰਦਾ, ਵਿਕਾਸ ਦੇ ਚੈੱਕ ਨੇ, ਉਹ ਅਸੀਂ ਦਿੰਦੇ ਹਾਂ। ਖੇਤਲੇ ਜਾਣਾਗਾ, ਰਾਮਪੁਰ ਛੰਨਾ ਜਾਣਾਗਾ, ਇਹਨਾਂ ਸਾਰੇ ਪਿੰਡਾਂ 'ਚ ਜਾ ਕੇ ਅਸੀਂ ਜਿਹੜਾ ਅੱਜ ਚੈੱਕ ਦੇਵਾਂਗੇ। ਕੁਝ ਪਿੰਡਾਂ 'ਚ ਕੱਲ੍ਹ ਜਾ ਕੇ ਦਿੱਤੇ ਸੀ, ਕੁਝ 'ਚ ਅੱਜ ਦਿੱਤੇ ਨੇਗੇ, ਕੁਝ 'ਚ ਅਸੀਂ ਜਿਹੜਾ ਅਗਲੇ ਹਫਤੇ ਦੇਵਾਂਗੇ।
ਅੱਜ ਕਿਹੜੇ ਕਿਹੜੇ ਪਿੰਡਾਂ ਦਾ ਪ੍ਰੋਗਰਾਮ ਹੈ ਜੀ?
ਅੱਜ ਹੁਣ ਇਸ ਤੋਂ ਬਾਅਦ ਰਾਮਪੁਰ ਛੰਨਾ ਤੇ ਖੇਤਲਾ। ਕੱਲ੍ਹ ਬੜਾ ਚੜ੍ਹਦੀ ਕਲਾ, ਸਾਰੇ ਪੰਜਾਬ ਦੇ ਲੋਕ ਜਿਹੜਾ ਪੰਜਾਬ ਸਰਕਾਰ ਦੁਆਰਾ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ। ਆ ਕੰਮ ਨੇਗੇ, ਆ ਪਿਆਰ ਸਤਿਕਾਰ ਆ। ਮੈਂ 8 ਵਜੇ ਸੁਨੇਹਾ ਲਾਇਆ ਸੀਗਾ, 8:30 ਵਜੇ ਨੂੰ ਸਾਰੇ ਸਾਥੀ ਖੜ੍ਹੇ ਨੇਗੇ। ਸਿਰਫ ਪਿਆਰ ਆ, ਸਤਿਕਾਰ ਆ ਔਰ ਮੈਂ ਸਮਝਦਾ ਸਰਕਾਰ ਲਗਾਤਾਰ ਲੋਕਾਂ ਦੇ ਕੰਮ ਕਰ ਰਹੀ ਆ, ਉਸ ਕੰਮ ਨੂੰ ਲੋਕ ਜਿਹੜਾ ਹੈਗਾ ਪਿਆਰ ਦੇ ਰਹੇ ਨੇ, ਸਤਿਕਾਰ ਦੇ ਰਹੇ ਨੇ। ਦੇਖੋ, ਇਹ ਉਹਨਾਂ ਦੀ ਆਪਣੀ ਪਾਰਟੀ ਦਾ ਮਾਮਲਾ ਹੈਗਾ, ਪਰ ਮੈਂ ਇਹ ਸਮਝਦਾ ਗਾ ਕਿ ਉਹਨਾਂ ਨੂੰ ਸ਼ਬਦਾਂ ਦੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਗਾ। ਕਿਸੇ ਵੀ ਦੂਸਰੇ ਵਿਅਕਤੀ ਦੇ ਉੱਤੇ ਚਿੱਕੜ ਨਹੀਂ ਪਰੋਸਣਾ ਚਾਹੀਦਾ। ਉਹ ਬਹੁਤ ਮਾੜੀ ਗੱਲ ਆ। ਉਹ ਬਹੁਤ ਮੰਦੀ ਭਾਸ਼ਾ ਦਾ ਪ੍ਰਯੋਗ ਕਰਦੇ ਨੇ, ਬਹੁਤ ਊਲ ਜਲੂਲ ਬੋਲਦੇ ਨੇਗੇ। ਸੋ ਮੈਂ ਸਮਝਦਾ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੇਰੀ ਸਲਾਹ ਹੈਗੀ ਕਿ ਉਹਨਾਂ ਦਾ ਦਿਮਾਗੀ ਇਲਾਜ ਕਰਾ ਲਿਆ ਜਾਵੇ। ਸੁਖਪਾਲ ਸਿੰਘ ਖਹਿਰਾ ਝੂਠ ਬੋਲਣ ਦਾ ਆਦੀ ਆ, ਕਿਉਂਕਿ ਲਗਾਤਾਰ ਉਹ ਕਦੇ ਸਰਕਾਰ 'ਚ ਨਹੀਂ ਆ ਸਕਿਆ, ਇਸ ਕਰਕੇ ਫਰਸਟ੍ਰੇਸ਼ਨ ਦੇ ਅੰਦਰ ਇਸ ਤਰ੍ਹਾਂ ਦੇ ਝੂਠੇ ਬੇਬੁਨਿਆਦ ਦੋਸ਼ ਜਿਹੜੇ ਨੇ ਉਹ ਲਾਏ ਜਾ ਰਹੇ ਨੇ।
ਨਮः ਸ਼ਿਵਾय ਬੋਲੋ। ਓਮ ਗੰਗੇ ਜਮੁਨੇ ਚੈਵ ਗੋਦਾਵਰੀ ਸਰਸਵਤੀ ਨਰਮਦੇ ਸਿੰਧੂ ਕਾਵੇਰੀ ਜਲੇ ਅਸਮਿਨ। ਓਮ ਨਮः ਸ਼ਿਵਾय, ਓਮ ਨਮः ਸ਼ਿਵਾय। ਜਟਾਧਰਾय ਜਟਾਧਰਾय ਹਰ ਹਰ ਭੋਲੇ ਨਮः ਸ਼ਿਵਾय। ਓਮ ਤ੍ਰਯੰਬਕੰ ਯਜਾਮਹੇ ਸੁਗੰਧਿੰ ਪੁਸ਼ਟਿਵਰਧਨਮ ਉਰਵਾਰੁਕਮਿਵ ਮ੍ਰਿਤਯੋਰਮੁਕਸ਼ੀਯਮਾਮ੍ਰਿਤਾਤ। ਓਮ ਨਮः ਸ਼ਿਵਾय, ਓਮ ਨਮः ਸ਼ਿਵਾय। ਜਟਾਧਰਾय ਜਟਾਧਰਾय ਹਰ ਹਰ ਭੋਲੇ ਨਮः ਸ਼ਿਵਾय। ਓਮ ਨਮः ਸ਼ਿਵਾय, ਓਮ ਨਮः। ਓਮ ਬੰਦੇ ਬੰਦੇ ਬੰਨਾ ਬੰਦੇ ਪਸ਼ੂਨਾਮ ਪਤਿ ਬੰਦੇ ਵਿਸ਼ਨੂੰ ਬੰਦੇ ਮੁਕੰਦਮ ਪ੍ਰੇਮ ਬੰਦੇ ਮੁਕੰਦਮ ਸ਼ਿਵ ਸ਼ੰਕਰ ਓੰਕਾਰ ਜੀਵ ਓੰਕਾਰਾय ਨਮੋ ਨਮः।
ਬਸ ਯਾਰ।